ਸਦਾ ਦੀ ਨੀਂਦ ਸਵਾ ਦੇਣਾ ਹੈ। ਅਫਗਾਨਿਸਤਾਨ ਤੋਂ ਯਾ ਅਲੀ ਯਾ ਅਲੀ ਆਖਦੇ ਹੋਏ ਜਮਰੌਦ ਦੇ ਮੈਦਾਨ ਵਿੱਚ ਆਣ ਪਹੁੰਚੇ ਨੇ। ਆਇਆ ਏ ਸਲਤਨਤ ਸੰਮੀ ਖਾਨ। ਸੰਮੀ ਖਾਨ ਨੇ ਸਰਦਾਰ ਮਹਾ ਸਿੰਘ ਮੀਰਪੁਰੀ ਨੂੰ ਸੁਨੇਹਾ ਭੇਜਿਆ। ਉਹਨੇ ਕਿਹਾ, ਸਰਦਾਰਾ, ਜੇ ਆਪਣੀ ਜਾਨ ਬਚਾਉਣੀ ਹੈ ਤੇ ਇਹ ਹਥਿਆਰ ਸੁੱਟ ਦੇ। ਹਥਿਆਰ ਸੁੱਟ ਕੇ ਤੇ ਬਾਹਾਂ ਉੱਪਰ ਉਠਾ ਕਰਕੇ ਆ ਜਾ ਰਣ ਮੈਦਾਨ ਵਿੱਚ, ਜਾਨ ਬਖਸ਼ ਦੇਵਾਂਗਾ। ਉਹ ਮੇਰੇ ਕੋਲ ਆਧੁਨਿਕ ਹਥਿਆਰ ਨੇ, ਵੱਡੀ ਫੌਜ ਹੈ, ਤੂੰ ਮੁੱਠੀ ਭਰ ਸਿੰਘਾਂ ਦੇ ਆਸਰੇ ਅੜ ਨਹੀਂ ਸਕਦਾ। ਸੋ ਸਰਦਾਰ ਨੇ ਅੱਖਰ ਅੱਖਰ ਸੁਣਿਆ। ਸਰਦਾਰ ਦੇ ਨੇਤਰਾਂ ਵਿੱਚ ਲਹੂ ਉਤਰ ਆਇਆ, ਉਹਦੀਆਂ ਉਹਦੀਆਂ ਭੁਜਾਂ ਫਰਕੀਆਂ। ਸਾਹਮਣੇ ਬੈਠੇ ਸੂਰਮੇ ਸਰਦਾਰਾਂ ਨੇ ਆਪੋ ਆਪਣੇ ਸ਼ਸਤਰ ਬੇਮਿਆਨ ਕੀਤੇ ਨੇ। ਉਹਨਾਂ ਦੇ ਮੱਲੋ ਮੱਲੀ ਜਿਹੜੇ ਹੱਥ ਵਿੱਚ ਬਰਛੇ ਨੇ, ਅਸਮਾਨ ਵੱਲ ਉੱਠੇ ਨੇ। ਉਹਨੇ ਕਿਹਾ, ਸਰਦਾਰ ਮਹਾ ਸਿੰਘ, ਆਪ ਜੀ ਦਾ ਹੁਕਮ ਹੋਵੇ, ਆਏ ਹੋਏ ਵੈਰੀਆਂ ਦੇ ਬਾਹੂ ਲਾ ਕੇ ਰੱਖ ਦਈਏ। ਸਰਦਾਰ ਨੇ ਆਖਿਆ, ਹੌਸਲਾ, ਉੱਤਰ ਮਿਲੇਗਾ। ਆਏ ਹੋਏ ਸਿਪਾਹੀ ਨੂੰ ਆਖਿਆ, ਸਰਦਾਰ ਸਰਦਾਰ ਮਹਾ ਸਿੰਘ ਮੀਰਪੁਰੀ, ਉਹਨੇ ਕਿਹਾ, ਜਦ ਹੱਥਾਂ ਦੇ ਵਿੱਚ ਹਥਿਆਰ ਹੋਣ, ਜਦ ਰਣ ਮੈਦਾਨ ਵਿੱਚ ਹੋਈਏ, ਫਿਰ ਬੰਦੇ ਵੀ ਬੋਲਦੇ ਹੁੰਦੇ, ਫਿਰ ਹਥਿਆਰ ਬੋਲਦੇ ਹੁੰਦੇ ਨੇ। ਆਖਰੀ ਸੰਮੀ ਖਾਨ ਨੂੰ ਜੇ ਸਵੇਰ ਦਾ ਸੂਰਜ ਉਦੇ ਹੁੰਦੇ ਸਾਰ ਰਣ ਮੈਦਾਨ ਵਿੱਚ ਮਿਲਾਂਗੇ। ਸੋ ਸਵੇਰ ਦਾ ਸੂਰਜ ਉਦੇ ਹੋ ਗਿਆ। ਇੱਕ ਪਾਸੇ ਸਲਤਨਤ ਸੰਮੀ ਖਾਨ ਆਪਣੀ ਫੌਜ ਦੇ ਮਾਣ ਉੱਤੇ ਆਖਦਾ ਏ ਕਿ ਮੈਂ ਸਿੱਖਾਂ ਨੂੰ ਮਿੰਟਾਂ ਵਿੱਚ ਮੁਕਾ ਦਿਆਂਗਾ। ਇੱਧਰ ਸਰਦਾਰ ਮਹਾ ਸਿੰਘ ਮੀਰਪੁਰੀ ਉਸ ਵਾਹਿਗੁਰੂ ਦੇ ਓਟ ਆਸਰੇ ਦੇ ਉੱਤੇ ਅਰਦਾਸਾਂ ਸੋਧਿਆ ਗਿਆ। ਸੂਰਮੇ ਨੇ ਹਥਿਆਰ ਸੋਧੇ। ਆਓ ਓਏ ਸੰਮੀ ਖਾਨ, ਇੱਧਰ ਸਰਦਾਰ ਮਹਾ ਸਿੰਘ ਮੀਰਪੁਰੀ। ਵਾਹਿਗੁਰੂ ਸਿੱਖਾਂ ਦਾ ਸਹਾਈ ਹੈ। ਸਿੱਖ ਰਾਜ ਦੀ ਸ਼ਾਨ ਤੇ ਆਣ ਵਾਸਤੇ ਜਿਸ ਤਰ੍ਹਾਂ ਉਹਨਾਂ ਸੂਰਮਿਆਂ ਨੇ ਸ਼ਸਤਰ ਫੇਰੇ ਨੇ। ਅੱਛਾ, ਸ਼ਸਤਰ ਤੇ ਮਾਲਾ, ਸ਼ਮਸ਼ੀਰ ਤੇ ਮਾਲਾ ਇੱਕੋ ਰੂਪ ਹੁੰਦੇ ਨੇ। ਸ਼ਰਤ ਇਹ ਹੈ ਕਿ ਸ਼ਸਤਰ ਸੱਚ ਤੇ ਨਿਆਂ ਦੇ ਵਾਸਤੇ ਫੇਰਿਆ ਜਾਵੇ, ਉਹ ਸ਼ਸਤਰ ਮਾਲਾ ਦਾ ਰੂਪ ਲੈ ਲੈਂਦਾ ਹੈ। ਆਓ ਉਸ ਵੇਲੇ ਦਾ ਸੀਨ ਵੇਖੀਏ, ਉਸ ਵਾਰ ਨੂੰ ਵੇਖੀਏ ਜਾਂ ਸੰਮੀ ਖਾਨ ਤੇ ਸਰਦਾਰ ਮਹਾ ਸਿੰਘ ਤੇ ਉਹਦੀਆਂ ਫੌਜਾਂ ਆਪਸ ਦੇ ਵਿੱਚ ਹੇ।
ਮਹਾ ਸਿੰਘ ਵਿੱਚ ਆਣ ਕੇ ਮੈਦਾਨ ਦੇ, ਮਹਾ ਸਿੰਘ ਵਿੱਚ ਆਣ ਕੇ ਮੈਦਾਨ ਦੇ।
ਸੰਮੀ ਖਾਨ ਨੂੰ ਕੀ ਹਾਲ ਲਲਕਾਰੇ, ਸੰਮੀ ਖਾਨ ਨੂੰ ਕੀ ਹਾਲ ਲਲਕਾਰੇ।
ਅੱਜ ਸਿੱਖਾਂ ਤੇ ਪਠਾਣਾ ਦੋਵਾਂ ਤਰ੍ਹਾਂ ਦੀ, ਅੱਜ ਸਿੱਖਾਂ ਤੇ ਅੱਜ ਸਿੱਖਾਂ ਤੇ ਪਠਾਣਾ ਦੋਵਾਂ ਤਰ੍ਹਾਂ ਦੀ, ਅੱਜ ਸਿੱਖਾਂ ਤੇ ਪਠਾਣਾ ਦੋਵਾਂ ਤਰ੍ਹਾਂ ਦੀ।
ਉਹ ਪਰਖੀ ਜੰਗ ਵਿੱਚ ਜਾਊ ਤਲਵਾਰ, ਪਰਖੀ ਜੰਗ ਵਿੱਚ ਜਾਊ ਤਲਵਾਰ, ਪਰਖੀ ਜੰਗ ਵਿੱਚ ਜਾਊ ਤਲਵਾਰ।
ਦੋਵੇਂ ਤਰ੍ਹਾਂ ਅਖਵਾਉਂਦੇ ਸੂਰਮੇ, ਦੋਵੇਂ ਤਰ੍ਹਾਂ ਅੱਖ, ਦੋਵੇਂ ਤਰ੍ਹਾਂ ਅਖਵਾਉਂਦੇ ਸੂਰਮੇ, ਦੋਵੇਂ ਤਰ੍ਹਾਂ ਅਖਵਾਉਂਦੇ ਸੂਰਮੇ।
ਅੱਜ ਇੱਕ ਸਿਰ ਰਹਿ ਜੂ ਦਸਤਾਰ, ਅੱਜ ਇੱਕ ਸਿਰ ਰਹਿ ਜੂ ਦਸਤਾਰ।
ਅੱਜ ਤੇਗ ਨਾਲ ਤੁਲ ਜੂ ਬਹਾਦਰੀਏ, ਅੱਜ ਤੇਗ ਨਾਲ ਤੁਲ ਜੂ ਬਹਾਦਰੀ, ਅੱਜ ਤੇਗ ਨਾਲ ਤੁਲ ਜੂ ਬਹਾਦਰੀ।
ਉਹ ਦੁੱਲੂ ਸਿਰਾ ਦੁੱਲੂ ਸਿਰਾ ਨਾਲ ਜਿੱਤ ਤੇ ਹਾਰੇ, ਦੁੱਲੂ ਸਿਰਾ ਨਾਲ ਜਿੱਤ ਤੇ ਹਾਰੇ, ਦੁੱਲੂ ਸਿਰਾ ਨਾਲ ਜਿੱਤ ਤੇ ਹਾਰੇ।
ਤੁਸੀਂ ਉਮਤ ਅਲੀ ਤੇ ਗਾਜੀ ਦੀਨ ਦੇ, ਤੁਸੀਂ ਉਮਤ ਅਲੀ ਤੇ ਗਾਜੀ ਦੀਨ ਦੇ।
ਸਾਡਾ ਆਸਰਾ ਇੱਕੋ ਭਗਵਾਨ, ਸਾਡਾ ਆਸਰਾ ਇੱਕੋ ਭਗਵਾਨ।
ਤੁਸੀਂ ਤਾਲਬੋ ਹਸਨੀ ਹੁਸੈਨ ਦੇ, ਤੁਸੀਂ ਤਾਲਬੋ, ਤੁਸੀਂ ਤਾਲਬੋ ਹਸਨ ਹੁਸੈਨ ਦੇ, ਤੁਸੀਂ ਤਾਲਬ ਹਸਨ ਹੁਸੈਨ ਦੇ।
ਹੋਏ ਆਗੂ ਅਸਾਂ ਦੇ ਅਜੀਤ ਤੇ ਜੁਝਾਰ। ਆਗੂ ਅਸਾਂ ਦੇ ਅਜੀਤ ਤੇ ਜੁਝਾਰ, ਆਗੂ ਅਸਾਂ ਦੇ ਅਜੀਤ ਤੇ ਜੁਝਾਰ।
ਹੋ ਰੱਟ ਨਿੱਤ ਵਾਲੀ ਮੁੱਕ ਗਏ, ਰੱਟ ਨਿੱਤ ਵਾਲੀ ਮੁੱਕ ਗਏ ਬਹਾਦਰੋ।